ਗੁਰਮਤਿ ਵਿੱਚ ਅਤੇ ਪਹਿਲੇ ਮੱਤਾਂ ਦੇ ਵਿੱਚ ਇਹ ਵਿਸ਼ੇਸ਼ਤਾ ਹੈ ਕਿ ਇੱਥੇ ਜਿੱਥੇ ਉੱਚੀਆਂ ਅਵਸਥਾ ਪ੍ਰਾਪਤ ਹੁੰਦੀਆਂ ਹਨ, ਨਾਲ ਦੀ ਨਾਲ ਗਿਆਨ ਦਾ ਵੀ ਪ੍ਰਕਾਸ਼ ਰਹਿੰਦਾ ਹੈ। ਜਦ ਤੁਹਾਡਾ ਮਨ ਇਕਾਗਰ ਹੋਏਗਾ, ਨਿਰਧ ਹੋਏਗਾ, ਉਸ ਵੇਲੇ ਸ਼ਕਤੀ ਆਉਣੀ ਕੁਦਰਤੀ ਹੈ, ਆਪਣੇ ਆਪ ਹੀ ਸ਼ਕਤੀਆਂ ਆ ਜਾਇਆ ਕਰਦੀਆਂ, ਕੋਈ ਲੋੜ ਨਹੀਂ ਕੋਈ ਸਾਧਨ ਕਰਨ ਦੀ, ਸਹਿਜ ਸੁਭਾਅ ਸ਼ਕਤੀਆਂ ਚੱਲਿਆ ਕਰਦੀਆਂ। ਦੂਸਰੀਆਂ ਸ਼ਕਤੀਆਂ ਕਿਸੇ ਮੰਤਰ ਦਾ, ਕਿਸੇ ਸ਼ਬਦ ਦਾ, ਕਿਸੇ ਬਾਣੀ ਦਾ ਚਿੱਲਾ ਕੱਟਣਾ, ਉਹਦੇ ਰਾਹੀਂ ਵੀ ਪੈਦਾ ਹੋ ਜਾਂਦੀਆਂ, ਹੈਰਾਨ ਕਰਦੀਆਂ। ਅਮਰੀਕਾ 'ਚ ਮੈਂ ਜਾ ਕੇ ਆਇਆ, LA ਨੂੰ ਜਾ ਰਿਹਾ ਅਤੇ ਰਸਤੇ ਦੇ ਵਿੱਚ ਇੱਕ ਛੋਟਾ ਜਿਹਾ ਸ਼ਹਿਰ ਆਇਆ। ਉੱਥੇ ਜਦ ਇੱਕ ਘਰ ਵਿੱਚ ਚਰਨ ਪਾਏ, ਉਹ ਪਰਿਵਾਰ ਦੱਸਣ ਲੱਗ ਗਿਆ, ਕਹਿੰਦਾ ਜੀ ਅਸੀਂ ਇੱਥੇ ਅਖੰਡ ਪਾਠ ਕਰਾਇਆ ਸੀ, ਪੰਜਾਬ ਤੋਂ ਕੋਈ ਮਹਾਤਮਾ ਆਏ ਸੀ, ਨਾਮ ਵੀ ਲਿਆ ਮੇਰੇ ਭੁੱਲ ਗਿਆ ਕੌਣ ਕਿਹਦੇ ਬਾਰੇ ਕਹਿੰਦੇ ਸੀ। ਕਹਿੰਦੇ ਜਦੋਂ ਅਖੰਡ ਪਾਠ ਦਾ ਮੱਧ ਆਇਆ ਇੱਥੇ, ਕਹਿੰਦਾ ਬੜਾ ਖੜਕਾ ਹੋਣਾ ਸ਼ੁਰੂ ਹੋ ਗਿਆ। ਅਸੀਂ ਸਾਰੇ ਹੈਰਾਨ ਵੀ ਇਹ ਖੜਕਾ ਕਾਹਦਾ ਹੁੰਦਾ, ਜਿਵੇਂ ਡਰਮ ਵੱਜਦੇ ਹੁੰਦੇ ਨੇ, ਕੋਈ ਚੀਜ਼ ਵੀ ਨੇੜੇ ਨਹੀਂ ਸੀ। ਜਦੋਂ ਭੋਗ ਨੇੜੇ ਆਇਆ ਉਸ ਵੇਲੇ ਸਾਡੇ ਹੈਰਾਨ ਹੋ ਗਏ ਅਸੀਂ ਕਿ ਕੋਈ ਗੋਲੇ ਜਿਹੇ ਚੱਲਣੇ ਸ਼ੁਰੂ ਹੋ ਗਏ, ਉਹਨਾਂ ਨੇ ਦਰਵਾਜ਼ਿਆਂ 'ਚ ਗਲੀਆਂ ਕਰ ਦਿੱਤੀਆਂ। ਮੈਂ ਵੀ ਸੁਣਿਆ ਧਿਆਨ ਨਾਲ, ਸਾਡੇ ਸਿੰਘਾਂ ਨੇ ਵੀ ਸੁਣਿਆ। ਉਹ ਮੈਨੂੰ ਦੱਸਦੇ ਆ ਵੀ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਸਾਡਾ ਲੈਂਟਰ ਤੋੜ ਦਿੱਤਾ, ਇਹ ਤਾਂ ਪਾਠ ਹੋ ਰਿਹਾ, ਕੋਈ ਚੀਜ਼ ਨਹੀਂ ਹੈ, ਕੋਈ ਬਰੂਦ ਨਹੀਂ ਪਿਆ। ਘਬਰਾ ਗਏ ਅਸੀਂ। ਕਹਿਣ ਲੱਗੇ ਉਹ ਜੋ ਇੰਚਾਰਜ ਸੀਗੇ, ਉਹ ਕਹਿਣ ਲੱਗੇ ਕਿ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਅਸੀਂ ਇਸੇ ਕਰਕੇ ਇਹ ਪਾਠ ਇੱਥੇ ਕਰਿਆ, ਬੜਾ ਸਖਤ ਕਿਸਮ ਦਾ ਪਾਠ ਹੈ, ਗਲੀਆਂ ਤਾਂ ਕਰਨੀਆਂ ਨੇ ਤਖਤਿਆਂ 'ਚ ਇਹਨਾਂ ਨੇ, ਇਸ ਵੇਲੇ ਸ਼ਕਤੀ ਦੇ ਗੋਲੇ ਉੱਠਦੇ ਨੇ, ਉਸਾਰ ਪਾਰ ਤੁਹਾਡੇ ਦਰਵਾਜ਼ਿਆਂ 'ਚੋਂ ਲੰਘ ਰਹੇ। ਦਰਵਾਜ਼ੇ ਦਿਖਾਏ ਉਹਨਾਂ ਨੇ ਵੀ ਆਹ ਦੇਖੋ ਜੀ ਗਲੀਆਂ ਕਰੀਆਂ ਹੋਈਆਂ ਦਰਵਾਜ਼ਿਆਂ 'ਚ। ਮੈਂ ਵੀ ਹੈਰਾਨ ਹੋਵਾਂ, ਮੈਂ ਕਿਹਾ ਕਮਾਲ ਹੋ ਗਈ। ਇਹਨਾਂ ਗੱਲਾਂ ਦੇ ਵਿੱਚੋਂ ਤਾਂ ਗੁਰੂ ਸਾਹਿਬ ਨੇ ਸਾਨੂੰ ਕੱਢਿਆ ਸੀ, ਕਿਉਂਕਿ ਤੰਤਰ ਮੰਤਰ ਕਹਾਉਂਦੇ ਨੇ, ਉਹਦੇ ਤਰੀਕੇ ਹੋਇਆ ਕਰਦੇ ਨੇ, ਬਿਲਕੁਲ ਬੰਦ ਕਰਿਆ ਹੋਇਆ। ਇਹ ਸੰਤ ਜਿਹੜੇ ਨੇ ਉਹ ਦੱਸਦੇ ਨਹੀਂ ਆ, ਪਤਾ ਉਹਨਾਂ ਨੂੰ ਸਾਰਾ ਹੁੰਦਾ।
ਹਰ ਬਾਤ ਦਾ ਪਤਾ ਹੁੰਦਾ। ਕਿ ਕੋਈ ਦੁਸ਼ਮਣ ਚੜ੍ਹ ਕੇ ਆ ਗਿਆ, ਰਾਹ 'ਚ ਰਹਿ ਜਾਵੇ, ਇਹ ਵੀ ਉਹਨਾਂ ਨੂੰ ਪਤਾ ਹੁੰਦਾ। ਇਸੇ ਕਰਕੇ ਕਹਿੰਦੇ ਨੇ ਵੀ ਐਵੇਂ ਨਾ ਸਾਧਾਂ ਨਾਲ ਵਿਗਾੜ ਪਾਓ, ਪਤਾ ਨਹੀਂ ਕਿਹੋ ਜਿਹੀ ਕਿਸਮ ਦਾ ਹੋਵੇ। ਜੋਗੀਆਂ ਨਾਲ ਮਹਾਰਾਜ ਕਹਿੰਦੇ ਜੋਗੀਆਂ ਨਾਲ ਨਾ ਬਾਦ ਵਿਵਾਦ 'ਚ ਪਾਓ, ਇਹ ਸ਼ਕਤੀਆਂ ਸਾਧਨ ਕਰਦੇ ਨੇ, ਖਰਾਬ ਕਰਨਗੇ। ਆਮ ਆਦਮੀ 'ਚ ਇੰਨੀ ਸ਼ਕਤੀ ਨਹੀਂ ਹੁੰਦੀ। ਕਾਫੀ ਹੈਰਾਨੀ ਹੋਈ। ਉਹ ਇਹ ਚੀਜ਼ ਹੈ ਕਿ ਚਿਲੇ ਕੱਟੇ ਜਾਂਦੇ ਨੇ ਇਹਦੇ, ਇਹ ਪਹਿਲੇ ਸਮਿਆਂ ਤੋਂ ਹੀ ਕੱਟਦੇ ਆਏ ਜਦ ਤੋਂ ਸੰਸਾਰ ਰਚਿਆ। ਪਹਿਲਾਂ ਉਹ ਜੱਗ ਵਿੱਚ ਆਹੂਤੀਆਂ ਦਿੰਦੇ ਸੀ, ਉੱਥੋਂ ਹੀ ਸ਼ਕਤੀਆਂ ਪੈਦਾ ਕਰਦੇ ਸੀ ਰਿਸ਼ੀ ਮੁਨੀ। ਫਿਰ ਇਹ ਜਿਹੜੇ ਪੀਰ ਸੀਗੇ, ਇਹਨਾਂ ਦੇ ਵਿੱਚ ਵੀ ਬੜੀਆਂ ਸ਼ਕਤੀਆਂ ਸੀ। ਅਮਰੀਕਾ ਜਾਓ, ਉੱਥੇ ਕਾਲੇ ਕਾਲਿਆਂ 'ਚ ਵੀ, ਅੰਗਰੇਜ਼ਾਂ 'ਚ ਵੀ, ਉਹ ਵੀ ਕਰਦੇ ਨੇ, ਹੁਣ ਵੀ ਕਰਦੇ ਨੇ, ਡਰਦੇ ਨੇ ਲੋਕ। ਉਹ ਇੱਕ ਦੀਵਾਲੀ ਵਰਗਾ ਹੁੰਦਾ ਹੈ ਪੁਰਬ, ਉੱਦਣ ਅੱਗ ਜਾਲਦੇ ਨੇ।